ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ DK ਪੰਜਾਬ News, ਮੈਂ ਹਾਂ ਪੱਤਰਕਾਰ ਦਰਸ਼ਨ। ਅੱਜ ਅਸੀਂ ਮੌਜੂਦ ਹਾਂ ਬਾਂਸਲ ਕੰਪਲੈਕਸ ਦੇ ਵਿੱਚ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਜੈ ਸ਼੍ਰੀ ਰਾਮ ਲੀਲਾ ਪਰਿਵਾਰ ਸੁਸਾਇਟੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਸਾਲ ਵਿੱਚ ਦੋ ਵਾਰ ਕੈਂਪ ਲਾਏ ਜਾਂਦੇ ਉਹਨਾਂ ਦੀ ਪੂਰੀ ਸੁਸਾਇਟੀ ਵੱਲੋਂ। ਅੱਜ ਉਹਨਾਂ ਨੇ ਜਿਹੜਾ ਦੂਜਾ ਕੈਂਪ ਲਾਇਆ, ਪਹਿਲਾ ਕੈਂਪ ਜਨਵਰੀ ਦੇ ਵਿੱਚ ਲਾਇਆ ਸੀ, ਉਹ ਵੀ ਮਹਾ ਕੈਂਪ ਅਸੀਂ ਦਿਖਾਇਆ ਸੀ ਆਪਣੇ ਚੈਨਲ ਤੇ ਕਿ ਵੱਡਾ ਸਾਰਾ ਟੈਂਟ ਲਾ ਕੇ ਜਿਵੇਂ ਕਿ ਕਿਸੇ ਵਿਆਹ ਦਾ ਪ੍ਰੋਗਰਾਮ ਹੁੰਦਾ। ਇਹ ਦੂਸਰਾ ਜਿਹੜਾ ਕੈਂਪ ਹੈ, ਇਹ ਵੀ ਉਸ ਵਿਆਹ ਤੋਂ ਘੱਟ ਨਹੀਂ ਹੈਗਾ। ਮਤਲਬ ਜਿਵੇਂ ਕਿ ਇੱਕ ਵਿਆਹ ਦਾ ਮਾਹੌਲ ਹੁੰਦਾ, ਉਸੇ ਉਵੇਂ ਦਾ ਮਾਹੌਲ ਬਣਿਆ ਪਿਆ। ਦੀਪਕ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਦੀਪਕ ਜੀ, ਇੱਕ ਅਸੀਂ ਪਹਿਲਾਂ ਵੀ ਤੁਹਾਡਾ ਜਿਹੜਾ ਜਨਵਰੀ ਦਾ ਕੈਂਪ ਲਾਇਆ ਸੀ, ਉਹ ਵੀ ਇੱਕ ਵਿਆਹ ਵਰਗਾ ਮਾਹੌਲ ਸੀ, ਤੇ ਅੱਜ ਵੀ ਤੁਸੀਂ ਘਰ ਦੇ ਵਿੱਚ ਜਿਹੜਾ ਕੈਂਪ ਲਾਇਆ, ਇੱਕ ਵਿਆਹ ਵਰਗਾ ਮਾਹੌਲ ਆ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਖਾਨ ਸਾਹਿਬ ਤੁਹਾਡਾ ਜੀ ਆਇਆਂ ਨੂੰ। ਆ ਸਾਡਾ ਗਿਆਰ੍ਹਵਾਂ ਬਲੱਡ ਡੋਨੇਸ਼ਨ ਕੈਂਪ ਹੈ ਸਾਡੀ ਸੰਸਥਾ ਜੈ ਸ਼੍ਰੀ ਰਾਮ ਰਾਮਲੀਲਾ ਪਰਿਵਾਰ ਦੀ। ਸਾਡੀ ਸੰਸਥਾ ਦੀ ਨਾ ਇੱਕ ਸੋਚ ਹੈ, ਜੇ ਕੋਈ ਕੰਮ ਕਰਨਾ ਤਾਂ ਚੰਗੀ ਤਰ੍ਹਾਂ ਕਰੋ, ਨਹੀਂ ਕਰੋ ਨਾ। ਤਾਂ ਸਾਡੇ ਸਾਰੇ ਜਿਹੜੇ ਮੈਂਬਰ ਹੈ ਨਾ, ਉਹ ਇੱਕ ਤੋਂ ਇੱਕ ਮਿਹਨਤ ਕਰਨ ਵਾਲਾ ਹੈ। ਉਹ ਪਹਿਲਾਂ ਹੀ ਸੋਚਦਾ ਕਿ ਪ੍ਰਧਾਨ ਜੀ, ਜਿਹੜਾ ਕੰਮ ਕਰਨਾ ਆਪਾਂ ਵਧੀਆ ਕਰਨਾ, ਘਟੀਆ ਕਰਨੀ ਤਾਂ ਸੋਚਣਾ ਵੀ ਨਹੀਂ। ਤਾਂ ਇਸ ਕਰਕੇ ਸਾਰਾ ਮਾਹੌਲ ਹੀ ਕ੍ਰੀਏਟ ਐਸਾ ਹੋ ਜਾਂਦਾ ਕਿ ਇੱਕ ਫੰਕਸ਼ਨ ਬਣ ਜਾਂਦਾ ਹੈ, ਤਾਂ ਖੁਸ਼ੀ ਦਾ ਮਾਹੌਲ ਬਣਦਾ ਹੈ, ਤਾਂ ਹੀ ਇੰਨਾ ਯੂਨਿਟ ਹੁੰਦਾ।
ਜਿਵੇਂ ਕਿ ਇਲੈਕਸ਼ਨਾਂ ਦਾ ਦੌਰ ਹੈ, ਇੱਕ ਤਰੀਕ ਨੂੰ ਇਲੈਕਸ਼ਨ ਵੀ ਹੋਣੇ ਨੇ, ਤੇ ਤੁਹਾਡੇ ਕੋਲ ਸਾਰੇ ਹੀ ਜਿਹੜੇ ਨੁਮਾਇੰਦੇ ਨੇ ਉਹ ਵੀ ਆ ਰਹੇ ਨੇ, ਤੇ ਕੀ ਮਤਲਬ ਤੁਹਾਨੂੰ ਲੱਗ ਰਿਹਾ ਇਹਦੇ ਬਾਰੇ ਕੁਛ?
ਦੇਖੋ, ਇਲੈਕਸ਼ਨ ਆਪਣੀ ਜਗ੍ਹਾ, ਜਿਹੜੇ ਸੰਸਥਾ ਕੰਮ ਕਰਾਉਂਦੀ ਹੈ ਜਾਂ ਆਪਾਂ ਖੂਨਦਾਨ ਕੈਂਪ ਲਗਾਉਂਦੇ ਆ, ਉਹ ਇੱਕ ਵੱਖਰੀ ਚੀਜ਼ ਹੈ। ਇਹ ਇੱਕ ਇਨਸਾਨੀਅਤ ਵਾਸਤੇ ਲਗਾਇਆ ਜਾਂਦਾ। ਅਸੀਂ ਸਭ ਤੋਂ ਪਹਿਲਾਂ ਤਾਂ ਇਹ ਰੱਖਦੇ ਕਿ ਕੋਈ ਮੁੱਖ ਮਹਿਮਾਨ ਨਹੀਂ, ਕੋਈ ਪਾਰਟੀ, ਕੋਈ ਕੋਈ ਵੀ ਪਾਰਟੀ ਦਾ ਕੋਈ ਮੁੱਖ ਮਹਿਮਾਨ ਨਹੀਂ, ਸਾਰਿਆਂ ਵਾਸਤੇ ਸੱਦਾ ਹੈ। ਤਾਂ ਕਿਸੇ ਨੂੰ ਇਹ ਨਹੀਂ ਕਿ ਅਲੱਗ ਟਰੀਟ ਕੀਤਾ ਗਿਆ ਨਾ, ਸਾਰੇ ਬਰਾਬਰ ਹੈ। ਤਾਂ ਇਹਨੂੰ ਕੋਈ ਰਾਜਨੀਤੀ, ਪੋਲੀਟੀਕਲ ਕੋਈ ਪ੍ਰੋਗਰਾਮ ਨਹੀਂ ਰੱਖਿਆ ਗਿਆ। ਇੱਕ ਸੰਸਥਾ ਨੇ ਇੱਕ ਧਾਰਮਿਕ ਤੇ ਥੈਲੀਸੀਮੀਆ ਦੇ ਬੱਚਿਆਂ ਨੂੰ ਤੋਂ ਪ੍ਰੇਰਿਤ ਹੋ ਕੇ ਉਹਨਾਂ ਨੂੰ ਉਹਨਾਂ ਵਾਸਤੇ ਕੁਝ ਸੋਚ ਕੇ ਇਹ ਕੈਂਪ ਲਾਇਆ ਗਿਆ।
ਇਹ ਟੀਮ ਕਿੱਥੇ ਦੀ ਆਈ ਹੈ ਆਪਣੀ ਜਿਹੜੀ ਆਈ ਹੈ?
ਇਹ ਰਜਿੰਦਰਾ ਹਸਪੀਟਲ ਪਟਿਆਲੇ ਤੋਂ ਟੀਮ ਹੈ। ਇਹ ਬਲੱਡ ਜਿਹੜਾ ਹੈ ਨਾ, ਇਹ ਸਪੈਸ਼ਲ ਥੈਲੀਸੀਮੀਆ ਤੋਂ ਜਿਹੜੇ ਪੀੜਿਤ ਬੱਚੇ ਹੈ, ਉਹਨਾਂ ਨੂੰ ਡੋਨੇਟ ਕੀਤਾ ਜਾਂਦਾ।
ਤੇ ਕਿੰਨੀਆਂ ਕੁ ਯੂਨਿਟਾਂ ਹੋ ਚੁੱਕੀਆਂ ਹੁਣ ਤੱਕ?
ਸੌ ਦੇ ਕਰੀਬ ਹੋ ਗਈਆਂ, ਮੈਨੂੰ ਉਮੀਦ ਹੈ ਡੇਢ ਸੌ ਦੇ ਕਰੀਬ ਪਹੁੰਚਾ ਦਾਂਗੇ।
ਜਿਵੇਂ ਕਿ ਇਹਨਾਂ ਵੱਲੋਂ ਪੂਰੀ ਗੱਲਬਾਤ ਦੱਸੀ ਗਈ ਹੈ ਕਿ ਯੂਨਿਟਾਂ ਸੌ ਦੇ ਕਰੀਬ ਹੋ ਗਈਆਂ, ਤੇ ਇੱਕ ਗੱਲ ਹੋਰ ਬਹੁਤ ਵਧੀਆ ਦੱਸੀ ਗਈ ਹੈ ਕਿ ਜਿਹੜੀਆਂ ਸੰਸਥਾਵਾਂ ਹੁੰਦੀਆਂ ਨੇ ਉਹ ਕੋਈ ਪੋਲੀਟੀਕਲ ਨਹੀਂ ਹੁੰਦੀਆਂ, ਉਹ ਸੰਸਥਾਵਾਂ ਇੱਕ ਲੋਕ ਭਲਾਈ ਦੇ ਕੰਮ ਕਰਦੀਆਂ ਨੇ। ਜਿਵੇਂ ਕਿ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਆ ਰਹੇ ਨੇ ਤੇ ਵੱਖ-ਵੱਖ ਸਾਰੇ ਧਰਮਾਂ ਦੇ ਨੁਮਾਇੰਦੇ ਵੀ ਆ ਰਹੇ ਨੇ, ਤੇ ਵੱਖ-ਵੱਖ ਜਿਹੜੀਆਂ ਹੋਰ ਸੰਸਥਾਵਾਂ ਨੇ ਉਹਨਾਂ ਦੇ ਮੁਖੀ ਸਾਹਿਬਾਨ ਵੀ ਆ ਰਹੇ ਨੇ। ਹਾਂ, ਵਿਸ਼ਵ ਹਿੰਦੂ ਪਰਿਸ਼ਦ ਦੇ ਪ੍ਰਧਾਨ ਨੇ ਪੰਜਾਬ ਦੇ ਪੂਰੇ ਦੇ, ਗੱਲਬਾਤ ਕਰ ਲੈਣ। ਕੀ ਕਹਿਣਾ ਚਾਹੋਗੇ ਜੀ? ਇਹ ਦੀਪਕ ਜੀ ਇੱਕ ਬਹੁਤ ਅੱਛਾ ਉਪਰਾਲਾ ਹਰ ਸਾਲ ਤੋਂ ਕਰਦੇ ਆ ਰਹੇ ਆ।
ਦੀਪਕ ਜੀ ਸੋਸ਼ਲ ਵਰਕਰ ਨੇ। ਇਹਨਾਂ ਦੀ ਪੂਰੇ ਸਮਾਜ ਦੇ ਵਿੱਚ ਹਰ ਪੰਥ, ਹਰ ਸੰਪਰਦਾਇ, ਹਰ ਰਾਜਨੀਤਿਕ ਪਾਰਟੀ ਨਾਲ ਇਹਨਾਂ ਦਾ ਪਿਆਰ ਹੈ। ਇਸੇ ਕਰਕੇ ਹੀ ਸਾਰੀਆਂ ਸੰਸਥਾਵਾਂ ਦੇ ਇੱਥੇ ਨੁਮਾਇੰਦੇ ਵੀ ਆਏ ਨੇ, ਇਹਨਾਂ ਨੂੰ ਪਿਆਰ ਕਰਦੇ ਨੇ। ਇਹਨਾਂ ਦੀ ਸੇਵਾ ਦੇਖ ਕੇ ਪ੍ਰੇਰਣਾ ਵੀ ਮਿਲਦੀ ਹੈ, ਕਿਉਂਕਿ ਇੱਥੇ ਜਿਹੜਾ ਮਾਹੌਲ ਹੈ, ਇਹੋ ਜਿਹਾ ਮਾਹੌਲ ਲੱਗਦਾ ਜਿੱਥੇ ਕਿਸੇ ਘਰ ਵਿਆਹ ਹੋਵੇ।
ਤੇ ਜਿਹੜੇ ਵੀ ਇਹ ਕੈਂਪ ਲਾਉਂਦੇ ਨੇ, ਭਾਵੇਂ ਜੈਨ ਸਥਾਨਕ ਲਾਉਂਦੇ ਨੇ, ਭਾਵੇਂ ਕਾਲਜ ਕੈਂਪ ਲਾਉਂਦੇ ਨੇ, ਇਹ ਸਾਰਿਆਂ ਨੂੰ ਪਿਆਰ ਨਾਲ ਬੁਲਾਉਂਦੇ ਨੇ ਤੇ ਸਾਰੇ ਹੀ ਸੰਸਥਾਵਾਂ ਦੇ ਲੋਕ ਇੱਥੇ ਆਸ਼ੀਰਵਾਦ ਦੇਣ ਆਉਂਦੇ ਨੇ।
ਜਿਵੇਂ ਕਿ ਇਹਨਾਂ ਵੱਲੋਂ ਵੀ ਦੱਸਿਆ ਗਿਆ ਭਾਈ ਸਾਹਿਬ ਵੱਲੋਂ ਕਿ ਸਾਰੇ ਹੀ ਜਿਹੜੇ ਸੰਸਥਾਵਾਂ ਨੇ ਸਾਂਝੇ ਨੇ, ਮੈਂਬਰ ਜਿਹੜੇ ਆਉਂਦੇ ਨੇ ਉਰੇ। ਸਾਡੇ ਨਾਲ ਹੋਰ ਕੋਈ ਸਾਥੀ ਮੌਜੂਦ ਨੇ।
ਕਿਸੇ ਵੀ ਬੰਦੇ ਕੋਲ ਇੰਨਾ ਸਮਾਂ ਨਹੀਂ ਹੈ ਕਿ ਉਹ ਇਹੋ ਜਿਹੇ ਧਾਰਮਿਕ ਪ੍ਰੋਗਰਾਮ ਕਰਵਾ ਸਕੇ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਜੋ ਹੈ, ਉਹ ਆਪਣੇ ਮਾਂ-ਬਾਪ ਦੀ ਬਹੁਤ ਘੱਟ ਹੈ ਜਿਹੜੇ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਹੈ।
ਸਾਈਡ ਹੋ ਜਾਓ। ਇੱਧਰ।
ਇਹ ਉਹਨਾਂ ਦੇ ਮਾਂ-ਬਾਪ ਦੇ ਪਾਏ ਪੂਰਨਿਆਂ ਤੇ ਚੱਲ ਰਹੇ ਨੇ। ਇਹਨਾਂ ਦੇ ਬਜ਼ੁਰਗ ਸਵਰਗੀ ਬੈਣੀ ਪ੍ਰਸਾਦ ਜੀ ਤੇ ਸਵਰਗੀ ਹਰਬੰਸ ਲਾਲ ਜੀ, ਜਿਨ੍ਹਾਂ ਦੀ ਪ੍ਰੇਰਨਾ ਹੇਤੂ ਇਹ ਜਿਹੜੇ ਆਪਣੇ ਇਹਨਾਂ ਦੇ ਪੋਤੇ ਦੀਪਕ ਬਾਂਸਲ ਜੀ ਇਸ ਸ਼ੁਭ ਕਾਰਜ 'ਚ ਵੱਧ ਚੜ੍ਹ ਕੇ ਹਿੱਸਾ ਪਾ ਰਹੇ ਹੈ ਤੇ ਗਿਆਰ੍ਹਵਾਂ ਕੈਂਪ ਜਿਹੜਾ ਹੈ ਬਲੱਡ ਡੋਨੇਸ਼ਨ ਦਾ ਇੱਥੇ ਲਗਵਾਇਆ ਜਾ ਰਿਹਾ ਹੈ। ਨੌਜਵਾਨ ਬਿਨਾਂ ਕਿਸੇ ਕਹੇ ਤੋਂ ਆਪਣੇ ਆਪ ਆਪਣੀ ਖੁਸ਼ੀ ਨਾਲ ਬਲੱਡ ਦਾਨ ਕਰਨ ਇਸ ਕੈਂਪ 'ਚ ਆ ਰਹੇ ਨੇ। ਇਹ ਕੈਂਪ ਜਿਹੜਾ ਹੈ, ਉਹ ਰਾਜਨੀਤੀ ਤੋਂ ਪ੍ਰੇਰਿਤ ਨਹੀਂ ਹੈ। ਕੋਈ ਵੀ ਬੰਦਾ ਇਸ ਬਲੱਡ ਕੈਂਪ 'ਚ ਆ ਸਕਦਾ ਹੈ। ਮੈਂ ਨੌਜਵਾਨਾਂ ਨੂੰ ਅਪੀਲ ਕਰਾਂਗਾ ਕਿ ਬੇਧੜਕ ਹੋ ਕੇ ਇਸ ਕੈਂਪ ਵਿੱਚ ਖੂਨਦਾਨ ਕਰੋ। ਖੂਨਦਾਨ ਕਰਨ ਨਾਲ ਕਿਸੇ ਵੀ ਸਰੀਰਕ ਤੌਰ ਤੇ ਕਮੀ ਨਹੀਂ ਆਉਂਦੀ ਹੈ, ਬਲਕਿ ਪੁਰਾਣਾ ਜਿਹੜਾ ਬਲੱਡ ਨਿਕਲ ਕੇ ਨਵੇਂ ਬਲੱਡ ਦੀ ਸੁਚਾਰੂ ਰੂਪ 'ਚ ਸੰਚਾਲਨ ਹੁੰਦਾ ਹੈ ਤੇ ਵੱਧ ਚੜ੍ਹ ਕੇ ਖੂਨਦਾਨ ਕੈਂਪ 'ਚ ਖੂਨਦਾਨ ਕਰੋ, ਜਿਹੜਾ ਕਿ ਜ਼ਰੂਰਤਮੰਦ ਬੰਦੇ ਦੇ ਸਮੇਂ ਸਿਰ ਕੰਮ ਆ ਸਕੇ।
ਜਿਵੇਂ ਕਿ ਇਹਨਾਂ ਵੱਲੋਂ ਵੀ ਦੱਸਿਆ ਗਿਆ ਦੀਪਕ ਜੀ ਦੇ ਇਸ ਪੂਰੇ ਪ੍ਰੋਗਰਾਮ ਦੀ ਜਿਹੜੀ ਕਿ ਚ- ਜੇ ਗਿਆਰ੍ਹਵਾਂ ਕਰਵਾ ਰਹੇ ਨੇ, ਇਹਨਾਂ ਨੇ ਇਹਨਾਂ ਨੇ ਦੱਸਿਆ ਬਾਊ ਜੀ ਨੇ ਸਾਨੂੰ ਕਿ ਇਹ ਜਿਹੜਾ ਪ੍ਰੋਗਰਾਮ ਹੈ ਇਹਨਾਂ ਦਾ ਵੱਲੋਂ ਜਿਹੜਾ ਕਰਾਇਆ ਜਾਂਦਾ ਸਾਲ ਵਿੱਚ ਦੋ ਵਾਰੀ, ਇਹ ਇੱਕ ਵਿਆਹ ਵਰਗਾ ਮਾਹੌਲ ਹੀ ਬਣ ਜਾਂਦਾ, ਜਿਵੇਂ ਕਿ ਅੱਜ ਘਰ ਦੇ ਵਿੱਚ ਹੈ। ਤੇ ਤੁਹਾਨੂੰ ਅਸੀਂ ਪਹਿਲਾਂ ਜਨਵਰੀ ਦੇ ਵਿੱਚ ਵੀ ਇਹਨਾਂ ਦਾ ਪ੍ਰੋਗਰਾਮ ਦਿਖਾਇਆ ਸੀ, ਜਿਹੜਾ ਕਿ ਵਿਆਹ ਦੇ ਵਰਗਾ ਇੱਕ ਮਾਹੌਲ।
ਇਹ ਜਿਹੜਾ ਕੈਂਪ ਹੈਗਾ, ਇਹ ਦੀਪਕ ਬਾਂਸਲ ਜੀ ਨੇ ਲਗਾਇਆ ਹੈ ਤੇ ਦੀਪਕ ਬਾਂਸਲ ਜਿਹੜਾ ਹੈ, ਬਹੁਤ ਛੋਟੀ ਉਮਰ ਦੇ ਵਿੱਚ ਹੀ ਜਿਹੜਾ ਬੱਚੇ ਨੂੰ ਇੰਨੀਆਂ ਕਾਮਯਾਬੀਆਂ ਮਿਲੀਆਂ ਨੇ, ਇਹ ਸਿਰਫ ਇਸ ਵਜ੍ਹਾ ਨਾਲ ਹੈ ਕਿ ਇਹਨੂੰ ਕਹਿੰਦੇ ਆ ਨਾ ਵੀ ਜਿਵੇਂ ਵਿਰਾਸਤ ਤੋਂ ਹੀ ਮਿਲੀ ਹੈ। ਪਹਿਲਾਂ ਇਹਦੇ ਦਾਦਾ ਜੀ ਸੀ ਜਿਹੜੇ ਸ਼੍ਰੀ ਬੈਨੀ ਪ੍ਰਸਾਦ ਜੀ, ਉਹ ਜਿਹੜੇ ਨੇ ਇੰਨੇ ਐਫਰਟਸ ਕਰਦੇ ਸੀ, ਉਦੋਂ ਤੇ ਇਹ ਰਕਤਦਾਨ ਜਿਹੜਾ ਸ਼ਿਵਰ ਚੱਲਦਾ ਆਇਆ ਇਸ ਬੱਚੇ। ਫਿਰ ਉਸ ਤੋਂ ਬਾਅਦ ਇਹਦੇ ਫਾਦਰ ਨੇ, ਉਹਨਾਂ ਨੇ ਵੀ ਇਦਾਂ ਹੀ ਇਹਨੂੰ ਚੱਲਾ ਚੱਲ ਰੱਖਿਆ। ਹੁਣ ਜਿਹੜਾ ਹੈਗਾ ਅੱਗੋਂ ਇਹਦੇ ਆਪ ਦੀਪਕ ਬਾਂਸਲ ਜਿਹੜਾ ਇਹ ਇੰਨੇ ਐਫਰਟਸ ਕਰ ਰਿਹਾ ਇੰਨੀ ਛੋਟੀ ਉਮਰ ਦੇ ਵਿੱਚ। ਅਸੀਂ ਤਾਂ ਛੋਟੇ ਹੁੰਦੇ ਤੋਂ ਬੱਚੇ ਨੂੰ ਦੇਖਿਆ ਹੈ। ਤੇ ਇਹ ਮੇਰਾ ਭਾਂਜਾ ਲੱਗਦਾ ਹੈ, ਇਹ ਮੇਰੀ ਸਿਸਟਰ ਨੇ, ਹਾਂਜੀ। ਤੇ ਮਤਲਬ ਇਹ ਉਦੋਂ ਤੋਂ ਜਿਹੜਾ ਹੈਗਾ ਬੱਚੇ ਦਾ ਇੰਨਾ ਮਨ ਜਿਹੜਾ ਹੈਗਾ ਝੁਕਾਅ, ਇਹ ਆਪਣਾ ਸੋਸ਼ਲ ਵਰਕਰ ਹੈਗਾ ਤੇ ਮੈਂ ਚਾਹੁੰਦੀ ਹਾਂ ਇਹ ਇੱਦਾਂ ਹੀ ਦਿਨ ਰਾਤ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਦਾ ਰਹੇ।
ਜਿਵੇਂ ਤੁਹਾਡਾ ਭਾਂਜਾ ਇਹ ਇੰਨੀ ਸੇਵਾ ਕਰ ਰਿਹਾ ਲੋਕਾਂ ਦੀ, ਤੁਸੀਂ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ, ਮੈਂ ਆਪ ਇੱਕ ਟੀਚਰ ਹਾਂ, ਮੈਂ ਲੈਕਚਰਰ ਹਿਸਟਰੀ ਬਨੂੜ ਹੈ ਤੇ ਅਸੀਂ ਤਾਂ ਬੱਚਿਆਂ ਨੂੰ ਇਹੀ ਮੋਟੀਵੇਟ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਆਪਣਾ ਜਿਹੜਾ ਨੇਸ਼ਨ ਨੂੰ ਅੱਗੇ ਲੈ ਕੇ ਜਾਈਏ ਤੇ ਆਪਾਂ ਸੋਸ਼ਲ ਵਰਕਰ ਬਣੀਏ। ਜਿਸ ਤਰ੍ਹਾਂ ਅਸੀਂ ਇੱਥੇ ਦੇਖਦੇ ਹਾਂ, ਦੀਪਕ ਇੰਨੀ ਅ, ਤਰੱਕੀ ਕਰ ਰਿਹਾ ਹੈ ਤੇ ਸਾਰਿਆਂ ਨਾਲ ਜੋੜ ਕੇ ਚੱਲਦਾ, ਇੰਨਾ ਛੋਟਾ ਬੱਚਾ ਹੈ, ਸਾਰੇ ਇਹਦੇ ਨਾਲ ਚੱਲ ਰਹੇ ਹੈ ਅਸੀਂ।
ਲੇਡੀਜ਼ ਵੀ ਬੜੀ ਉਤਸ਼ਾਹ ਦੇ ਨਾਲ ਖੂਨ ਡੋਨੇਟ ਕਰ ਰਹੀ ਖੂਨ ਡੋਨੇਟ ਕਰ ਰਹੀਆਂ ਨੇ। ਗੱਲਬਾਤ ਕਰ ਲੈਂਦੇ ਹਾਂ, ਭੈਣ ਜੀ ਸਾਡੇ ਨਾਲ ਮੌਜੂਦ ਨੇ। ਕੀ ਕਹਿਣਾ ਚਾਹੋਗੇ ਤੁਸੀਂ, ਕਿੰਨੀ ਵਾਰ ਖੂਨ ਦੇ ਰਹੇ ਹੋ?
First time.
First time. ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਕੋਈ ਆਈ ਹੈ?
ਨਹੀਂ, ਕੋਈ ਨਹੀਂ ਆਈ।
ਕੀ ਕਹਿਣਾ ਚਾਹੋਗੇ ਹੋਰ ਲੇਡੀਜ਼ ਨੂੰ?
ਖੂਨ ਦੇਣਾ ਚਾਹੀਦਾ ਲੇਡੀਜ਼ ਨੂੰ।
ਮਤਲਬ ਕੋਈ ਦਿੱਕਤ ਤਾਂ ਨਹੀਂ ਆਉਂਦੀ ਹੈ?
ਨਹੀਂ, ਕੋਈ ਦਿੱਕਤ, ਕੋਈ ਪਰੇਸ਼ਾਨੀ ਨਹੀਂ ਆਈ।
ਜਿਵੇਂ ਕਿ ਇਹਨਾਂ ਭੈਣ ਜੀ ਵੱਲੋਂ ਦੱਸਿਆ ਗਿਆ ਕਿ ਕੋਈ ਦਿੱਕਤ ਨਹੀਂ, ਕੋਈ ਪਰੇਸ਼ਾਨੀ ਨਹੀਂ। ਜਿੰਨੀਆਂ ਵੀ ਹੋਰ ਲੇਡੀ ਨੇ ਜਿਹੜੀਆਂ ਤੰਦਰੁਸਤ ਨੇ, ਜਿਨ੍ਹਾਂ ਨੂੰ ਕੋਈ ਗੋਲੀ ਨਹੀਂ ਲੱਗੀ, ਕੋਈ ਦਵਾਈ ਨਹੀਂ ਲੱਗੀ ਵੀ, ਡਾਕਟਰਾਂ ਦੇ ਕਹਿਣ ਦੇ ਮੁਤਾਬਕ ਉਹਨਾਂ ਨੂੰ ਹਰ ਇੱਕ ਨੂੰ ਖੂਨ ਡੋਨੇਟ ਕਰਨਾ ਚਾਹੀਦਾ ਹੈ।